ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ ਸਾਡਾ ਚੈਨਲ Awaaz E Khalak। ਕਹਿੰਦੇ ਨੇ, ਬਹੁਤ ਕੁਝ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦਾ ਜੇਕਰ ਇਤਿਹਾਸ ਦਾ ਹਿੱਸਾ ਨਾ ਬਣਦਾ। ਇਤਿਹਾਸ ਲਿਖਿਆ ਜਾਂਦਾ ਹੈ, ਇਤਿਹਾਸ ਆਪਣੇ ਆਪ ਵਿੱਚ ਸਾਂਭਿਆ ਜਾਂਦਾ ਹੈ। ਜਦੋਂ ਇਤਿਹਾਸ ਦੀਆਂ ਪਰਤਾਂ ਖੁੱਲ੍ਹਦੀਆਂ ਨੇ ਤੇ ਬਹੁਤ ਸਾਰੇ ਜ਼ਖਮ ਨੇ ਜਿਹੜੇ ਉਹ ਅੱਲੇ ਨਜ਼ਰ ਆਉਂਦੇ ਨੇ, ਤੇ ਅੱਲੇ ਜ਼ਖਮ ਨੇ ਜਿਹੜੇ ਉਹ ਨਸੂਰ ਬਣੇ ਨਜ਼ਰ ਆਉਂਦੇ, ਤੇ ਨਸੂਰਾਂ ਵਿੱਚੋਂ ਰਿਸਦਾ ਪਾਣੀ ਕਦੇ ਦੂਰ ਨਹੀਂ ਹੁੰਦਾ। ਪਿਛਲੇ ਦਿਨੀਂ ਲੋਕ ਸਭਾ ਹਲਕਾ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਚੁਣੇ ਹੋਏ ਭਾਈ ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਸਨਮਾਨ ਵਿੱਚ ਇੱਕ ਸਮਾਗਮ ਸੀ। ਸਮਾਗਮ ਨੂੰ ਸੰਬੋਧਨ ਕਰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਜਥੇਦਾਰ ਕਰਨੈਲ ਸਿੰਘ ਪੰਜੋਲੀ ਇੱਕ ਚਰਚਾ ਛੇੜ ਦਿੰਦੇ ਨੇ। ਸਾਹਨੇਵਾਲ ਵਿਖੇ ਸਮਾਗਮ ਹੁੰਦਾ ਹੈ। ਆਪਣੀ ਗੱਲ ਧੜੱਲੇ ਨਾਲ ਕਹਿਣ ਕਰਕੇ ਪ੍ਰਸਿੱਧ ਅਤੇ ਸੱਚ ਬੋਲਣ ਕਰਕੇ ਪ੍ਰਸਿੱਧ, ਕਿਉਂਕਿ ਕੌੜਾ ਵੀ ਹੁੰਦਾ ਹੈ ਤੇ ਸੱਚ ਨੂੰ ਸਰਦਲ ਤੇ ਲਿਆਉਣ ਵਾਸਤੇ ਬਹੁਤ ਜ਼ਿਆਦਾ ਜੁਰਤ ਦੀ ਜ਼ਰੂਰਤ ਵੀ ਹੁੰਦੀ ਹੈ। ਤੇ ਜਥੇਦਾਰ ਕਰਨੈਲ ਸਿੰਘ ਪੰਜੋਲੀ ਬਹੁਤੀ ਵਾਰ ਅਜਿਹੀ ਜੁਰਤ ਆ ਜਿਹੜੀ ਉਹ ਵਰਤ ਜਾਂਦੇ ਨੇ। ਜਥੇਦਾਰ ਕਰਨੈਲ ਸਿੰਘ ਪੰਜੋਲੀ ਭਾਈ ਸਰਬਜੀਤ ਸਿੰਘ ਖਾਲਸਾ ਦੀ ਹਾਜ਼ਰੀ ਵਿੱਚ ਸਾਹਨੇਵਾਲ ਵਿਖੇ ਬੀਬੀ ਬਿਮਲ ਕੌਰ ਖਾਲਸਾ ਨੂੰ ਯਾਦ ਕਰਦਿਆਂ ਕੁਝ ਕਹਿੰਦੇ ਨੇ, ਕਿਉਂਕਿ ਜਿਸ ਵੇਲੇ ਭਾਈ ਬੇਅੰਤ ਸਿੰਘ ਖਾਲਸਾ, ਭਾਈ ਬੇਅੰਤ ਸਿੰਘ ਜਿਹੜੇ ਕਿ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਕਰਨ ਵਾਲੇ ਨੇ, ਜਿਸ ਵੇਲੇ ਉਹ ਦੁਨੀਆ ਤੋਂ ਜਾਂਦੇ ਨੇ, ਉਹਨਾਂ ਦਾ ਪਰਿਵਾਰ, ਬੱਚੇ ਬਹੁਤ ਛੋਟੇ ਹੁੰਦੇ ਨੇ, ਦੋ ਸਪੁੱਤਰ ਤੇ ਇੱਕ ਧੀ ਬੀਬੀ ਬਿਮਲ ਕੌਰ ਖਾਲਸਾ ਦੇ। ਛੋਟੇ ਬੱਚਿਆਂ ਤੋਂ ਬਾਅਦ ਬਹੁਤ ਸਾਰੇ ਸਵਾਲ ਨੇ ਜਿਹੜੇ ਪਰਿਵਾਰ ਦੇ ਸਾਹਮਣੇ ਆ ਖੜਦੇ ਨੇ। 2 ਕੁ ਸਾਲ ਕਹਿੰਦੇ ਨੇ ਕਿਉਂਕਿ ਪਰਿਵਾਰ ਦਾ ਖਰਚਾ ਜਿਹੜਾ ਉਹ ਦਮਦਮੀ ਟਕਸਾਲ ਨੇ ਸਾਂਭਿਆ, ਬੱਚਿਆਂ ਨੂੰ ਪੜ੍ਹਾਉਣ ਦਾ ਤੇ ਸੇਵਾ ਸੰਭਾਲ ਦਾ ਖਰਚਾ ਸੀ ਜਿਹੜਾ ਦਮਦਮੀ ਟਕਸਾਲ ਨੇ ਸਾਂਭਿਆ। ਆਪਾਂ ਮੁੱਦੇ ਤੇ ਆਈਏ, ਗੱਲ ਕਰਨੈਲ ਸਿੰਘ ਪੰਜੋਲੀ ਦੀ ਕਰਦੇ ਹਾਂ, ਤੇ ਜਦੋਂ ਪਰਿਵਾਰ ਦੇ ਨਾਲ ਜੁੜੀਆਂ ਕੁਝ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤੇ ਹਿਰਦਾ ਕੰਬ ਜਾਂਦਾ। ਜਥੇਦਾਰ ਪੰਜੋਲੀ ਨੇ ਇਹ ਕਹਿ ਕੇ ਨਵੀਂ ਚਰਚਾ ਛੇੜ ਦਿੱਤੀ ਕਿ ਸਾਬਕਾ ਮੈਂਬਰ ਪਾਰਲੀਮੈਂਟ ਬੀਬੀ ਬਿਮਲ ਕੌਰ ਖਾਲਸਾ ਦੀ ਜਦੋਂ ਮੌਤ ਹੁੰਦੀ ਆ, ਉਹ ਮੌਤ ਆਮ ਮੌਤ ਨਹੀਂ ਸੀ। ਪੰਜਾਬ ਦੀ ਪੁਲਿਸ ਨੇ ਤੇ ਇੱਥੋਂ ਤੱਕ ਨਾਂ ਲੈ ਲੈਂਦੇ ਨੇ ਜਥੇਦਾਰ ਕਰਨੈਲ ਸਿੰਘ ਪੰਜੋਲੀ ਕਿ ਬੀਬੀ ਬਿਮਲ ਕੌਰ ਖਾਲਸਾ ਦੀ ਮੌਤ ਪਿੱਛੇ ਪੁਲਿਸ ਅਧਿਕਾਰੀ ਸੁਮੇਧ ਸੈਣੀ ਦਾ ਹੱਥ ਸੀ, ਜਿਹੜੇ ਉਸ ਵੇਲੇ ਸ਼ਾਇਦ ਐਸਐਸਪੀ ਹੋਣਗੇ ਕਿਸੇ ਅਹੁਦੇ ਦੇ ਉੱਤੇ ਕਿਸੇ ਜ਼ਿਲ੍ਹੇ ਦੇ ਵਿੱਚ। ਬਾਅਦ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਉਹ ਡੀਜੀਪੀ ਬਣੇ ਪੰਜਾਬ ਦੇ ਸੁਮੇਧ ਸੈਣੀ।
ਜਥੇਦਾਰ ਕਰਨੈਲ ਸਿੰਘ ਪੰਜੋਲੀ ਕਹਿੰਦੇ ਨੇ ਬੀਬੀ ਬਿਮਲ ਕੌਰ ਖਾਲਸਾ ਦੀ 2 ਸਤੰਬਰ 90 ਜਾਂ 91 ਦੇ ਵਿੱਚ ਮੌਤ ਹੁੰਦੀ ਹੈ ਤੇ ਬੀਬੀ ਬਿਮਲ ਕੌਰ ਖਾਲਸਾ ਨੂੰ ਪੰਜਾਬ ਦੀ ਪੁਲਿਸ ਵੱਲੋਂ ਸੁਮੇਧ ਸੈਣੀ ਵੱਲੋਂ ਕਤਲ ਕਰਵਾਇਆ ਗਿਆ, ਮਾਰਿਆ ਗਿਆ। ਇੱਕ ਚਰਚਾ ਸੀ, ਇੱਕ ਗੱਲ ਚੱਲਦੀ ਸੀ ਕਿ ਬੀਬੀ ਬਿਮਲ ਕੌਰ ਖਾਲਸਾ ਘਰ ਦੇ ਵਿੱਚ ਮ੍ਰਿਤਕ ਪਾਏ ਗਏ। ਮੈਂਬਰ ਪਾਰਲੀਮੈਂਟ ਸਨ, ਸ਼ਹੀਦ ਦੀ ਪਤਨੀ ਸਨ, ਛੋਟੇ ਛੋਟੇ ਬੱਚੇ ਸਨ। ਅਕਸਰ ਉਸ ਵੇਲੇ ਦੀ ਲਹਿਰ ਵਿੱਚ, ਜਿਹੜੀ ਸੰਘਰਸ਼ ਦੀ ਲਹਿਰ ਸੀ, ਉਹਦੇ ਵਿੱਚ ਸ਼ਾਮਲ ਨੌਜਵਾਨ ਜਿਹੜੇ ਸ਼ਹੀਦ ਹੁੰਦੇ ਸਨ, ਦੁਨੀਆ ਤੋਂ ਜਾਂਦੇ ਸਨ, ਉਹਨਾਂ ਦੇ ਭੋਗਾਂ ਤੇ ਜਾਣ ਅਤੇ ਥਾਣਿਆਂ ਦੇ ਵਿੱਚੋਂ ਮੁੰਡਿਆਂ ਨੂੰ ਛਡਾਉਣ ਦਾ ਜਿੰਮਾ ਸੀ ਜਿਹੜਾ, ਉਹ ਬੀਬੀ ਬਿਮਲ ਕੌਰ ਖਾਲਸਾ ਨੇ ਬਾਖੂਬੀ ਚੁੱਕਿਆ ਹੋਇਆ ਸੀ। ਹਾਲਾਤ ਐਸੇ ਸਨ ਤੇ ਬੀਬੀ ਬਿਮਲ ਕੌਰ ਖਾਲਸਾ ਨੇ ਐਮਪੀ ਬਣਨ ਤੋਂ ਬਾਅਦ ਸਾਰੇ ਖਾੜਕੂ ਸਿੰਘਾਂ ਦੇ ਭੋਗ ਤੇ ਜਾਣਾ ਤੇ ਥਾਣਿਆਂ ਦੇ ਵਿੱਚੋਂ ਉਹਨਾਂ ਨੂੰ ਛੁਡਾ ਕੇ ਲਿਆਉਣਾ, ਇਹ ਇੱਕ ਪੱਖ ਹੈ ਉਹਨਾਂ ਦੇ ਜੀਵਨ ਦਾ। ਤੇ ਉਸ ਦੌਰਾਨ ਬੀਬੀ ਬਿਮਲ ਕੌਰ ਖਾਲਸਾ ਜਦੋਂ 2 ਸਤੰਬਰ 90 ਜਾਂ 91 ਵਿੱਚ ਉਹਨਾਂ ਦੀ ਮੌਤ ਹੁੰਦੀ ਆ, ਤਾਂ ਬੀਬੀ ਬਿਮਲ ਕੌਰ ਖਾਲਸਾ ਦੀ ਦੇਹ ਘਰ ਦੇ ਵਿੱਚੋਂ ਪਾਈ ਗਈ ਹੈ। ਪੁਲਿਸ ਵੱਲੋਂ ਕੀ ਆਖਿਆ ਗਿਆ ਕਿ ਬੀਬੀ ਬਿਮਲ ਕੌਰ ਖਾਲਸਾ ਨੂੰ ਅਟੈਕ ਹੋਇਆ ਜਾਂ ਉਹਨਾਂ ਸੁਸਾਈਡ ਕਰ ਲਈ ਹੈ, ਕੋਈ ਸਾਇਨਾਈਡ ਵਗੈਰਾ, ਕੋਈ ਗੋਲੀ ਖਾ ਕੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਭਾਈ ਬੇਅੰਤ ਸਿੰਘ ਦੇ ਵੱਡੇ ਭਰਾ ਸ਼ਮਸ਼ੇਰ ਸਿੰਘ ਹੋਰਾਂ ਨੇ ਆਵਾਜ਼ ਉਠਾਈ ਕਿ ਬੀਬੀ ਬਿਮਲ ਕੌਰ ਖਾਲਸਾ ਦਾ ਪੋਸਟਮਾਰਟਮ ਕੀਤਾ ਜਾਵੇ। ਪੋਸਟਮਾਰਟਮ ਕਰਵਾਉਣ ਦੀ ਪੁਲਿਸ ਨੇ ਇਜਾਜ਼ਤ ਨਹੀਂ ਦਿੱਤੀ ਤੇ ਪਰਿਵਾਰ ਨੂੰ ਉਹਨਾਂ ਦਾ ਸੰਸਕਾਰ ਕਰਨਾ ਪਿਆ। ਉਸ ਤੋਂ ਬਾਅਦ ਪਰਤ ਦਰ ਪਰਤ, ਪਰਤ ਦਰ ਪਰਤ ਇਹ ਕਿਵੇਂ ਖੁੱਲ੍ਹਦੀਆਂ ਨੇ ਪਰਤਾਂ। ਉਸ ਤੋਂ ਬਾਅਦ ਪੁਲਿਸ ਦਾ ਇੱਕ ਬਿਆਨ ਆਇਆ ਕਿ ਬੀਬੀ ਬਿਮਲ ਕੌਰ ਖਾਲਸਾ ਦੀ ਮੌਤ ਘਰ ਦੇ ਵਿੱਚ ਵਾਸ਼ਿੰਗ ਮਸ਼ੀਨ ਦੁਆਰਾ ਕਰੰਟ ਲੱਗਣ ਕਰਕੇ ਹੋਈ ਹੈ। ਹੁਣ ਸਵਾਲ ਪੈਦਾ ਹੁੰਦਾ ਹੈ, ਜਿਸ ਘਰ ਦੇ ਵਿੱਚ ਮੋਹਾਲੀ ਦੇ ਵਿੱਚ ਉਹਨਾਂ ਦੀ ਮੌਤ ਹੋਈ, ਜਿਸ ਘਰ ਦੇ ਵਿੱਚ ਲੋਕਾਂ ਦਾ ਅਕਸਰ ਤਾਮਝਾਮ ਲੱਗਿਆ ਰਹਿੰਦਾ ਸੀ, ਤਾਂਤਾ ਲੱਗਿਆ ਰਹਿੰਦਾ ਸੀ ਆਉਣ ਜਾਣ ਵਾਲਿਆਂ ਦਾ, ਤੇ ਕੀ ਘਰ ਵਿੱਚ ਬੀਬੀ ਬਿਮਲ ਕੌਰ ਖਾਲਸਾ ਆਪ ਕੱਪੜੇ ਧੋ ਰਹੇ ਸਨ? ਇਹ ਵੀ ਇੱਕ ਸਵਾਲ ਅੱਜ ਤੱਕ ਬਣਿਆ ਹੋਇਆ ਹੈ। ਹੁਣ ਜਦੋਂ ਜਥੇਦਾਰ ਕਰਨੈਲ ਸਿੰਘ ਪੰਜੋਲੀ ਇਹ ਗੱਲ ਛੇੜਦੇ ਨੇ, ਕਹਿੰਦੇ ਮੈਂ ਕਹਿਣਾ ਗੁਰੂ ਦੀ ਹਜ਼ੂਰੀ 'ਚ ਖੜ੍ਹ ਕੇ ਉਹਨਾਂ ਇਹ ਗੱਲ ਕਹੀ ਹੈ ਕਿ ਬੀਬੀ ਬਿਮਲ ਕੌਰ ਖਾਲਸਾ ਦਾ ਕਤਲ ਸੁਮੇਧ ਸੈਣੀ ਨੇ ਕਰਵਾਇਆ ਸੀ। ਐਡੀ ਜੁਰਤ ਜਥੇਦਾਰ ਕਰਨੈਲ ਸਿੰਘ ਪੰਜੋਲੀ ਹੀ ਕਰ ਸਕਦੇ ਨੇ। ਪਰੰਤੂ ਉਹਨਾਂ ਤੋਂ ਬਾਅਦ ਸਾਡੇ ਜਰਨਲਿਜ਼ਮ ਦੇ ਸਿਧਾਂਤ ਵਾਲੇ ਪਾਸੇ ਆਪਾਂ ਜੁੜੀਏ ਥੋੜ੍ਹਾ ਜਿਹਾ, ਉਸ ਪਾਸੇ ਨਾ ਆਈਏ। Awaaz E Khalak ਦੇ ਪਲੇਟਫਾਰਮ ਤੇ ਆਪਾਂ ਸਾਡੀਆਂ ਜਿਹੜੀਆਂ ਕਰਨੈਲ ਸਿੰਘ ਪੰਜੋਲੀ ਦੀਆਂ ਭਾਵਨਾਵਾਂ ਸੀ, ਉਹ ਇੱਕ ਪਾਸੇ ਰੱਖ ਕੇ ਆਪਾਂ ਇਸ ਪਾਸੇ ਆਈਏ ਕਿ ਕੈਸੇ ਹਾਲਾਤ ਸਨ ਪੰਜਾਬ ਦੇ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਪੀੜਾ ਨੂੰ, ਪੰਜਾਬ ਦੇ ਦੁਖਾਂਤ ਨੂੰ ਤੇ ਇਸ ਪੀੜਾ ਵਿੱਚੋਂ ਗੁਜ਼ਰ ਰਹੇ ਉਹਨਾਂ ਪਰਿਵਾਰਾਂ ਨੂੰ ਤੇ ਐਡਾ ਉੱਚਾ ਲੈਵਲ ਰੱਖਦੇ ਉਹਨਾਂ ਪਰਿਵਾਰਾਂ ਨੂੰ, ਉਸ ਘਟਨਾਕ੍ਰਮ ਨਾਲ ਜੁੜੇ ਪਰਿਵਾਰਾਂ ਨੂੰ ਕਿਹੜੇ-ਕਿਹੜੇ ਸੰਤਾਪ ਵਿੱਚੋਂ ਗੁਜ਼ਰਨਾ ਪਿਆ ਕਿ ਉਹਨਾਂ ਦੀ ਮੌਤ ਦਾ ਅੱਜ ਤੱਕ ਕਾਰਨਾਂ ਦਾ ਵੀ ਪਤਾ ਨਹੀਂ ਲੱਗ ਸਕਿਆ। ਜਦੋਂ ਅਸੀਂ ਸਿਸਟਮ ਦੇ ਵਿੱਚ ਆਪਣੇ ਚੁਣੇ ਹੋਏ ਨੁਮਾਇੰਦੇ ਭੇਜਦੇ ਹਾਂ, ਚੁਣੇ ਹੋਏ ਨੁਮਾਇੰਦੇ ਵੀ ਸੇਫ ਨਹੀਂ, ਸੁਰੱਖਿਅਤ ਨਹੀਂ। ਤੇ ਬੀਬੀ ਬਿਮਲ ਕੌਰ ਖਾਲਸਾ ਬਾਰੇ ਜਦੋਂ ਅਸੀਂ ਸੋਚਦੇ ਹਾਂ ਤੇ ਜਥੇਦਾਰ ਕਰਨੈਲ ਸਿੰਘ ਪੰਜੋਲੀ ਕਹਿੰਦੇ ਨੇ ਕਿ ਸੁਮੇਧ ਸੈਣੀ ਨੇ ਉਹਨਾਂ ਨੂੰ ਕਤਲ ਕਰਵਾ ਦਿੱਤਾ ਸੀ। ਜਦੋਂ ਪੰਜੋਲੀ ਸਾਹਿਬ ਦੀਆਂ ਇਹ ਗੱਲਾਂ ਮੀਡੀਆ ਦੇ ਟ੍ਰਾਇਲ ਦਾ ਹਿੱਸਾ ਬਣਦੀਆਂ ਨੇ, ਜਦੋਂ ਲੋਕਾਂ ਵਿੱਚ ਗੱਲ ਆਉਂਦੀ ਆ, ਉਦੋਂ ਬਹੁਤ ਕੁਝ ਸਵਾਲ ਨੇ ਜਿਹੜੇ ਸਾਨੂੰ ਘੇਰ ਲੈਂਦੇ ਨੇ ਕਿ ਜਦ ਤੋਂ ਬਾਅਦ ਤਾਂ ਤਿੰਨ ਵਾਰ ਸਾਡੀ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਰਹਿ ਚੁੱਕੀ ਹੈ। ਉਦੋਂ ਤੋਂ ਬਾਅਦ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਮੇਤ ਸਾਰੇ ਆਗੂਆਂ ਨੇ ਵੱਡੀਆਂ ਵੱਡੀਆਂ ਆਵਾਜ਼ਾਂ ਉਠਾਈਆਂ। ਉਦੋਂ ਤੋਂ ਬਾਅਦ ਤੇ ਵੱਡੀਆਂ ਵੱਡੀਆਂ ਇਨਕੁਆਇਰੀਆਂ ਹੋਈਆਂ। ਉਦੋਂ ਤੋਂ ਬਾਅਦ ਤੇ ਬਹੁਤ ਕੁਝ ਘਟਨਾਕ੍ਰਮ ਦਾ ਹਿੱਸਾ ਬਣਿਆ, ਪਰੰਤੂ ਉਸ ਮੌਤ ਦਾ ਸੱਚ ਜਿਹੜੀ ਜਥੇਦਾਰ ਕਰਨੈਲ ਸਿੰਘ ਪੰਜੋਲੀ ਅੱਜ ਸਾਹਮਣੇ ਲੈ ਕੇ ਆਉਂਦੇ ਨੇ, ਉਸ ਮੌਤ ਦਾ ਸੱਚ ਸਾਹਮਣੇ ਕਿਉਂ ਨਹੀਂ ਆਇਆ? ਜਿਹੜੇ ਸੈਣੀ ਦੀ ਗੱਲ ਜਥੇਦਾਰ ਕਰਨੈਲ ਸਿੰਘ ਪੰਜੋਲੀ ਅੱਜ ਕਰਦੇ ਨੇ, ਇਸੇ ਸੁਮੇਧ ਸੈਣੀ ਨੂੰ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਪੰਜਾਬ ਦਾ ਡੀਜੀਪੀ ਲਾ ਕੇ ਰੱਖਿਆ ਤੇ ਡੀਜੀਪੀ ਹੁੰਦਿਆਂ ਉਹਨਾਂ ਮਨਮਰਜ਼ੀ ਨਾਲ ਸਰਕਾਰ ਵੀ ਚਲਾਈ ਤੇ ਡੀਜੀਪੀ ਹੁੰਦਿਆਂ ਜਥੇਦਾਰ ਕਰਨੈਲ ਸਿੰਘ ਪੰਜੋਲੀ ਵੀ ਉਸੇ ਸਰਕਾਰ ਦਾ ਹਿੱਸਾ ਸਨ ਤੇ ਉਹਨਾਂ ਕਦੇ ਵੀ ਇਹ ਗੱਲ ਉਸ ਵੇਲੇ ਨਹੀਂ ਉਠਾਈ ਕਿ ਬੀਬੀ ਬਿਮਲ ਕੌਰ ਖਾਲਸਾ ਦੀ ਮੌਤ ਦਾ ਕਾਤਲ ਸੁਮੇਧ ਸੈਣੀ। ਅੱਜ ਜਦੋਂ ਸੁਮੇਧ ਸੈਣੀ ਆਪਣੇ ਅਹੁਦੇ ਤੋਂ ਸੇਵਾ ਮੁਕਤ ਹੋ ਗਏ ਨੇ, ਬਹੁਤ ਸਾਰੀਆਂ ਪੜਤਾਲਾਂ ਦੇ ਵਿੱਚੋਂ ਗੁਜ਼ਰ ਗਏ, ਲੰਘ ਗਏ, ਚਲੇ ਗਏ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਉਹਨਾਂ ਨੂੰ ਬਹੁਤ ਸਾਰੇ ਘੁੰਮਣ ਘੇਰੀਆਂ ਵਿੱਚ ਫਸਾਉਣ ਦਾ ਯਤਨ ਵੀ ਕੀਤਾ, ਬਹੁਤ ਕੁਝ ਹੋਇਆ, ਬਾਰ-ਬਾਰ ਬਚਦੇ ਰਹੇ ਕੋਰਟਾਂ ਦਾ ਸਹਾਰਾ ਲੈ ਕੇ ਸੁਮੇਧ ਸੈਣੀ, ਤੇ ਉਦੋਂ ਕਿਸੇ ਨੇ ਗੱਲ ਨਹੀਂ ਚੁੱਕੀ, ਆਵਾਜ਼ ਨਹੀਂ ਉਠਾਈ ਤੇ ਅੱਜ ਗੱਲਾਂ ਸਾਹਮਣੇ ਆ ਰਹੀਆਂ ਨੇ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ। ਇੱਕ ਤੇ ਅਦਾਲਤ, ਨਿਆਂ ਅਦਾਲਤ, ਮਾਨਯੋਗ ਜਸਟਿਸ ਦੀ ਅਦਾਲਤ ਹੁੰਦੀ ਹੈ, ਇੱਕ ਪ੍ਰਮਾਤਮਾ ਦੀ ਅਦਾਲਤ ਹੁੰਦੀ ਹੈ, ਇੱਕ ਲੋਕਾਂ ਦੀ ਅਦਾਲਤ ਹੁੰਦੀ ਹੈ। ਉਦੋਂ ਤੱਕ ਬਹੁਤ ਸਾਰੇ ਲੋਕ ਸਮੇਤ ਜਥੇਦਾਰ ਕਰਨੈਲ ਸਿੰਘ ਪੰਜੋਲੀ ਚੁੱਪ ਰਹੇ, ਉਹਨਾਂ ਕਦੇ ਆਵਾਜ਼ ਨਹੀਂ ਉਠਾਈ। ਪਰ ਅੱਜ ਜਦੋਂ ਵਕਤ ਬੀਤਿਆ, ਅੱਜ ਸਰਬਜੀਤ ਸਿੰਘ ਖਾਲਸਾ ਨਵੇਂ ਰੂਪ ਵਿੱਚ ਬੀਬੀ ਬਿਮਲ ਕੌਰ ਖਾਲਸਾ ਦੇ ਸੁਪੁੱਤਰ ਐਮਪੀ ਬਣ ਕੇ ਅੱਜ ਸਾਹਮਣੇ ਆਏ ਨੇ। ਇੱਕ ਪੰਥਕ ਪਲੇਟਫਾਰਮ ਉੱਭਰ ਰਿਹਾ ਤੇ ਜਥੇਦਾਰ ਕਰਨੈਲ ਸਿੰਘ ਪੰਜੋਲੀ ਨੇ ਅੱਜ ਫੇਰ ਉੱਥੇ ਆਵਾਜ਼ ਉਠਾ ਕੇ ਨਵੀਂ ਚਰਚਾ ਛੇੜ ਦਿੱਤੀ ਹੈ। ਬੀਬੀ ਬਿਮਲ ਕੌਰ ਖਾਲਸਾ ਦੁਨੀਆ ਤੋਂ ਚਲੇ ਗਏ, ਉਹਨਾਂ ਕਦੇ ਮੁੜ ਕੇ ਨਹੀਂ ਆਉਣਾ। ਉਹਨਾਂ ਦੇ ਸੁਪੁੱਤਰ ਅੱਜ ਉਸ ਥਾਂ ਤੇ, ਉਸ ਸੀਟ ਦੇ ਉੱਤੇ ਬੈਠ ਗਏ ਨੇ।
ਜਿਸ ਸਿਸਟਮ ਨੇ ਬੀਬੀ ਬਿਮਲ ਕੌਰ ਖਾਲਸਾ ਨੂੰ ਨਿਗਲ ਲਿਆ ਐਮਪੀ ਹੁੰਦਿਆਂ, ਉਹਨਾਂ ਦੀ ਅੱਜ ਤੱਕ ਮੌਤ ਦਾ ਸੱਚ ਨਹੀਂ ਸਾਹਮਣੇ ਆ ਸਕਿਆ। ਤੇ ਅੱਜ ਜਦੋਂ ਭਾਈ ਸਰਬਜੀਤ ਸਿੰਘ ਖਾਲਸਾ ਐਮਪੀ ਬਣ ਕੇ ਆਉਂਦੇ ਨੇ, ਉਦੋਂ ਤੇ ਹਾਲਾਤ ਸਨ, ਦੋ ਤਿੰਨ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਸਰਕਾਰ ਵੀ ਬਣ ਗਈ, ਪਰੰਤੂ ਹੁਣ ਤੇ ਐਸੀ ਕੋਈ ਸੰਭਾਵਨਾ ਵੀ ਨਹੀਂ ਹਾਲ ਦੀ ਘੜੀ। ਤੇ ਸੈਂਟਰ ਦੇ ਵਿੱਚ ਵੀ ਸਰਕਾਰ ਉਹ ਆ ਜਿਹੜੀ ਕਿਸੇ ਦੀ ਪਰਵਾਹ ਨਹੀਂ ਕਰਦੀ। ਤੇ ਫਿਰ ਐਸੇ ਹਾਲਾਤਾਂ ਵਿੱਚ ਜਥੇਦਾਰ ਕਰਨੈਲ ਸਿੰਘ ਪੰਜੋਲੀ ਦਾ ਇਸ ਵੇਲੇ ਇਹ ਤਰਕ ਕੀ ਹੈ ਕਿ ਬੀਬੀ ਬਿਮਲ ਕੌਰ ਖਾਲਸਾ ਦੀ ਮੌਤ ਦੇ ਪਿੱਛੇ ਸੁਮੇਧ ਸੈਣੀ ਦੀ ਸਾਜ਼ਿਸ਼ ਕੰਮ ਕਰਦੀ ਹੈ? ਭਾਵੇਂ ਇਹ ਕਥਿਤ ਤੌਰ ਤੇ ਗੱਲਾਂ ਨੇ, ਅਸੀਂ ਇਹਨਾਂ ਗੱਲਾਂ ਦੀ ਪੁਸ਼ਟੀ ਨਹੀਂ ਕਰਦੇ, ਪਰੰਤੂ ਅੱਜ ਵੀ ਸਵਾਲ ਉੱਭਰਨੇ, ਅੱਜ ਵੀ ਸਵਾਲ ਖੜ੍ਹੇ ਹੋਣੇ ਉਸ ਬਦਕਿਸਮਤ ਬੀਬੀ ਦਾ, ਜਿਹਦੇ ਪਰਿਵਾਰ ਦਾ ਵੱਡਾ ਯੋਗਦਾਨ ਪੰਜਾਬ ਦੀ ਅਣਖ ਅਤੇ ਗੈਰਤ ਵਾਸਤੇ ਮੰਨਿਆ ਜਾਂਦਾ ਹੈ। ਇੱਕ ਜਦੋਂ ਅਸੀਂ ਭਾਵਨਾਵਾਂ ਦੇ ਵਹਿਣ 'ਚ ਬਹਿ ਕੇ ਦੇਖਦੇ ਹਾਂ ਤੇ ਬੀਬੀ ਬਿਮਲ ਕੌਰ ਖਾਲਸਾ ਅੱਜ ਵੀ, ਉਹਨਾਂ ਦੀ ਮੌਤ ਅੱਜ ਵੀ ਸਵਾਲ ਕਰਦੀ ਹੈ। ਬਹੁਤ ਸਾਰੇ ਲੀਡਰ ਜਿਹੜੇ ਸਾਡੇ ਇਸ ਐਪੀਸੋਡ ਨੂੰ ਸੁਣ ਰਹੇ ਹੋਣਗੇ, ਉਹਨਾਂ ਨੂੰ ਯਾਦ ਆਉਂਦਾ ਹੋਵੇਗਾ ਕਿ ਕਦੇ ਨਾ ਕਦੇ ਉਹ ਸੱਤਾ 'ਚ ਰਹੇ, ਉਹਨਾਂ ਨੇ ਸੱਤਾ ਦਾ ਆਨੰਦ ਮਾਣਿਆ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਗੱਲ ਯਾਦ ਵੀ ਹੋਵੇਗੀ ਕਿ ਬੀਬੀ ਬਿਮਲ ਕੌਰ ਖਾਲਸਾ ਦੀ ਗੱਲ ਉਹਨਾਂ ਨੂੰ ਯਾਦ ਵੀ ਆਉਂਦੀ ਹੋਵੇਗੀ। ਪਰ ਕੀ ਕਾਰਨ ਰਿਹਾ ਕਿ ਉਹ ਤਮਾਸ਼ਬੀਨ ਬਣ ਕੇ ਚੁੱਪ ਰਹੇ, ਕਦੇ ਆਵਾਜ਼ ਉਠਾਉਣ ਦੀ ਲੋੜ ਨਹੀਂ ਸਮਝੀ? ਅੱਜ ਜਦੋਂ ਜਥੇਦਾਰ ਕਰਨੈਲ ਸਿੰਘ ਪੰਜੋਲੀ ਹੋਰਾਂ ਨੇ ਆਵਾਜ਼ ਉਠਾਈ ਹੈ ਤੇ ਸਮੁੱਚਾ ਅਵਾਮ, ਪੰਜਾਬ ਦਾ ਸਮੁੱਚਾ ਪੰਥ, ਸਮੁੱਚੀਆਂ ਸਿੱਖ ਸੰਪਰਦਾਵਾਂ, ਸਮੁੱਚੀਆਂ ਟਕਸਾਲਾਂ, ਸਮੁੱਚਾ ਸਿੱਖ ਪੰਥ, ਸਮੁੱਚਾ ਸਮਾਜ ਅੱਜ ਇਸ ਗੱਲ ਤੇ ਸਵਾਲਾਂ ਵਿੱਚ ਘਿਰਦਾ ਨਜ਼ਰ ਆ ਰਿਹਾ ਹੈ ਕਿ ਉਸ ਮਹਾਨ ਔਰਤ ਨੂੰ, ਜਿਹਦੇ ਬੱਚੇ, ਕਿਉਂਕਿ ਪੁਲਿਸ ਨੇ ਗ੍ਰਿਫਤਾਰ ਵੀ ਕੀਤਾ ਉਹਨਾਂ ਨੂੰ, ਜੇਲ੍ਹ ਵਿੱਚ ਵੀ ਰੱਖਿਆ, ਬੱਚੇ ਪਤਾ ਨਹੀਂ ਕਿੱਥੇ ਕਿੱਥੇ ਰੁਲਦੇ ਰਹੇ। ਉਹਦੀ ਧੀ ਦੀ ਇੰਟਰਵਿਊ ਕਦੇ ਕੱਢ ਕੇ ਸੁਣ ਕੇ ਵੇਖਿਓ ਕਿ ਉਹਦੀਆਂ ਅੱਖਾਂ ਦੇ ਕੋਏ ਕੀ ਕਹਿੰਦੇ ਨੇ। ਸੀਲੀਆਂ ਅੱਖਾਂ ਦੇ ਕੋਏ ਵਿੱਚ ਜਦੋਂ ਉਹ ਗੱਲ ਕਰਦੇ ਨੇ ਬੀਬੀ ਬਿਮਲ ਕੌਰ ਖਾਲਸਾ ਦੀ ਧੀ, ਤਾਂ ਹੈਰਾਨੀ ਹੁੰਦੀ ਹੈ ਕਿ ਅਸੀਂ ਕਿਹੜੀਆਂ ਕੁਰਬਾਨੀਆਂ ਦੀ ਗੱਲ ਕਰਦੇ ਹਾਂ, ਅਸੀਂ ਕਿਹੜੀ ਅਣਖ ਦੀ ਗੱਲ ਕਰਦੇ ਹਾਂ, ਕਿਹੜੀ ਗੈਰਤ ਦੀ ਗੱਲ ਕਰਦੇ ਹਾਂ। ਅੱਜ ਅਸੀਂ ਜਦੋਂ ਵਰਲਡ ਲੈਵਲ ਤੇ ਲੰਗਰਾਂ ਦੀ ਵੀ ਗੱਲ ਕਰਦੇ ਹਾਂ ਜਾਂ ਪੰਜਾਬ ਲੈਵਲ ਤੇ, ਹੇਠਲੇ ਲੈਵਲ ਤੇ ਅਸੀਂ ਛਬੀਲਾਂ ਦੀ ਗੱਲ ਵੀ ਕਰਦੇ ਹਾਂ, ਤੇ ਉਸ ਵੇਲੇ ਸਾਡੀ ਸੋਚ, ਉਸ ਵੇਲੇ ਸਾਡੇ ਹੱਥ ਕਿੱਥੇ ਚਲੇ ਜਾਂਦੇ ਨੇ ਜਦੋਂ ਅਸੀਂ ਅਣਖ ਗੈਰਤ ਦੇ ਮੁੱਦੇ ਤੇ ਉਹਨਾਂ ਲੋਕਾਂ ਦੀ ਮਦਦ ਕਰਨ ਤੋਂ ਬਾਗੀ ਹੋ ਜਾਂਦੇ ਹਾਂ, ਆਕੀ ਹੋ ਜਾਂਦੇ ਹਾਂ, ਜਿਨ੍ਹਾਂ ਦੀ ਪੰਥ ਨੂੰ, ਕੌਮ ਨੂੰ, ਆਵਾਮ ਨੂੰ, ਸਿੱਖ ਸਮਾਜ ਨੂੰ ਕੋਈ ਦੇਣ ਹੈ। ਅੱਜ ਜਥੇਦਾਰ ਕਰਨੈਲ ਸਿੰਘ ਪੰਜੋਲੀ ਹੋਰੀਂ ਆਵਾਜ਼ ਉਠਾਉਂਦੇ ਨੇ। ਹੋ ਸਕਦਾ ਕਿਤੇ ਪਹਿਲਾਂ ਵੀ ਉਹਨਾਂ ਆਵਾਜ਼ ਉਠਾਈ ਹੋਵੇ, ਕਿਹਾ ਹੋਵੇ, ਜੋ ਸਾਡੀ ਨੌਲੇਜ ਵਿੱਚ ਨਹੀਂ, ਪਰੰਤੂ ਅੱਜ ਉਹਨਾਂ ਇਹ ਨਵੀਂ ਚਰਚਾ ਛੇੜ ਦਿੱਤੀ ਕਿ ਬੀਬੀ ਬਿਮਲ ਕੌਰ ਖਾਲਸਾ ਦੀ ਮੌਤ ਸੁਮੇਧ ਸੈਣੀ ਦੀ ਸਾਜ਼ਿਸ਼ ਦਾ ਹਿੱਸਾ ਹੈ। ਤੇ ਸੁਮੇਧ ਸੈਣੀ ਪੰਜਾਬ ਦਾ DGP ਵੀ ਰਿਹਾ ਤੇ ਜਥੇਦਾਰ ਕਰਨੈਲ ਸਿੰਘ ਪੰਜੋਲੀ ਉਸ ਸਰਕਾਰ ਦਾ ਹਿੱਸਾ ਵੀ ਰਹੇ ਨੇ ਤੇ ਉਸੇ ਪਾਰਟੀ ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਵੀ ਰਹੇ ਨੇ। ਹਾਲਾਂਕਿ ਸਿੱਖਾਂ ਦੀ ਵੱਖਰੀ ਹਸਤੀ, ਅੱਡਰੀ ਹਸਤੀ, ਆਜ਼ਾਦੀ ਦੀ ਗੱਲ, ਸਿੱਖ ਮਸਲਿਆਂ ਦੀ ਗੱਲ, ਪੰਥਕ ਪਰੰਪਰਾਵਾਂ ਦੀ ਗੱਲ, ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਗੱਲ ਜਥੇਦਾਰ ਕਰਨੈਲ ਸਿੰਘ ਪੰਜੋਲੀ ਬਾਰ-ਬਾਰ ਕਰਦੇ ਨਜ਼ਰ ਆਉਂਦੇ ਨੇ ਤੇ ਸਿੱਖ ਸੰਘਰਸ਼ ਜਿਹੜਾ ਆਪਣੇ ਆਪ ਵਿੱਚ ਮੰਨਿਆ ਜਾਂਦਾ ਹੈ, ਉਹਦੇ ਹੱਕ ਵਿੱਚ ਵੀ ਜਾਂ ਉਹਨਾਂ ਜੁਝਾਰੂਆਂ ਦੇ ਹੱਕ ਵਿੱਚ ਵੀ ਜਥੇਦਾਰ ਕਰਨੈਲ ਸਿੰਘ ਪੰਜੋਲੀ ਦੀ ਕੰਟਰੀਬਿਊਸ਼ਨ ਕਿਤੇ ਨਾ ਕਿਤੇ ਕਾਬਲੇ ਤਾਰੀਫ ਰਹੀ ਹੈ ਤੇ ਆਵਾਜ਼ ਨਿਡਰ ਹੋ ਕੇ ਉਠਾਉਂਦੇ ਰਹੇ ਨੇ। ਪਰੰਤੂ ਸਮਾਂ ਬੀਤ ਜਾਣ ਤੋਂ ਬਾਅਦ ਸੱਪ ਦੀ ਲੀਹ ਕੁੱਟਣ ਦਾ ਫਾਇਦਾ ਮੈਨੂੰ ਨਜ਼ਰ ਨਹੀਂ ਆਉਂਦਾ। ਜੇ ਤੁਹਾਨੂੰ ਨਜ਼ਰ ਆਉਂਦਾ ਹੋਵੇ ਤਾਂ ਤੁਸੀਂ ਜ਼ਰੂਰ ਦੱਸਿਓ। ਅੱਜ ਮੁੜ ਤੋਂ ਸਿੱਖ ਪੰਥ, ਸਿੱਖ ਸਮਾਜ, ਸ਼੍ਰੋਮਣੀ ਅਕਾਲੀ ਦਲ ਸਮੇਤ ਹਰ ਸਿੱਖ, ਹਰ ਸਿੱਖ ਸਮਾਜ, ਪੰਥਕ ਸੰਪਰਦਾਵਾਂ, ਟਕਸਾਲਾਂ ਸਵਾਲਾਂ ਦੇ ਇਸ ਘੇਰੇ ਵਿੱਚ ਫੇਰ ਘਿਰਦੇ ਨਜ਼ਰ ਆ ਰਹੇ ਕਿ ਬੀਬੀ ਬਿਮਲ ਕੌਰ ਖਾਲਸਾ ਦੀ ਮੌਤ ਕਿਵੇਂ ਹੋਈ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀ ਕੀਤਾ ਤੇ ਜਥੇਦਾਰ ਕਰਨੈਲ ਸਿੰਘ ਪੰਜੋਲੀ ਵੱਲੋਂ ਅੱਜ ਦੇ ਸੰਦਰਭ ਵਿੱਚ ਉਠਾਈ ਆਵਾਜ਼ ਕਿੰਨੀ ਕੁ ਮਾਇਨੇ ਰੱਖਦੀ ਹੈ। ਅਸੀਂ ਤੁਹਾਡੇ ਸਾਰਿਆਂ ਕੋਲੋਂ ਯੋਗ ਟਿੱਪਣੀਆਂ, ਸੁਹਿਰਦ ਭਾਸ਼ਾ ਵਿੱਚ ਯੋਗ ਟਿੱਪਣੀਆਂ ਦੀ ਆਸ ਰੱਖਦੇ ਹਾਂ। ਆਸ ਹੈ ਕਿ ਤੁਸੀਂ ਇਸ ਮਸਲੇ ਤੇ ਆਪਣੇ ਕਮੈਂਟ, ਟਿੱਪਣੀ ਜ਼ਰੂਰ ਦਿਓਗੇ। ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋਗੇ। ਵੇਖਦੇ ਰਹੋ Awaaz E Khalak. ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।